ਹਾਂਜੀ ਮਿੱਤਰੋ, ਸਵਾਗਤ ਆ ਆਪਣੇ ਵਲੌਗ 'ਚ। ਅੱਜ ਆਪਾਂ ਗੁਰਦੁਆਰੇ ਲੱਗੀ ਸੇਵਾ ਤੇ ਸੇਵਾ ਕਰਦੇ ਆ, ਤੁਹਾਨੂੰ ਵਿਖਾਉਂਦੇ ਆ। ਇੰਨੀ ਬਜਰੀ ਕੁੱਟੀ ਗਈ ਆ ਤੇ ਆਹ ਪਈ ਆ। ਸਾਰੇ ਸੇਵਾਦਾਰ ਲੱਗੇ ਸੇਵਾ ਕਰਨ। ਮਿੱਤਰੋ, ਚਾਹ ਚੂਹ ਪੀ ਕੇ ਉੱਠ ਪਿਆ ਤੇ ਹੁਣ ਫਿਰ
ਜਦੋਂ ਦਾ ਆਇਆ ਮੈਂ।
ਫੇਰ ਮਸ਼ੀਨ ਨੂੰ ਪਾਤਾ ਗੇੜਾ ਤੇ ਫੇਰ ਕੁੱਟਣ ਲੱਗੇ। ਬਜਰੀ ਥੋੜੀ ਕੁ ਰਹਿ ਗਈ ਆ, ਫੇਰ ਜਾਣਾ ਸ਼ਾਇਦ ਮਿੱਟੀ ਲੈਣ। ਮਿੱਤਰੋ, ਟਰੈਕਟਰਾਂ ਦਾ ਜ਼ੋਰ ਯਾਰ ਪੂਰੇ ਲੱਗਣ ਦਾ ਆ। ਹਾਂਜੀ ਮਿੱਤਰੋ, ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਮਿੱਟੀ ਲਿਆਉਣੀ ਗੁਰਦੁਆਰਾ ਸਾਹਿਬ ਲਈ ਤੇ ਆਪਾਂ ਹੁਣ ਇੱਥੇ ਆ ਗਏ ਹਾਂ ਛੱਪੜ 'ਚ ਵਲਟੋਹੇ ਮਿੱਟੀ ਲੈਣ ਤੇ ਵਿਖਾਉਂਦੇ ਆ ਤੁਹਾਨੂੰ ਬਾਕੀ।
ਅਗਲੇ ਕਦੋਂ ਅਗਲੇ ਤਾਂ ਥੋੜੇ ਬਾਰੇ ਪੈਣੇ ਨਾਲ ਇਹ ਵੀ ਨਵੇਂ ਹੀ ਆ। ਉਹ ਹੀ ਵੀ ਕਿੰਨਾ ਕੁ ਹੁੰਦਾ ਤੇਰੇ ਨਾਲ ਦੇ ਪੈ ਜਾਂਦੇ।
ਮਿੱਟੀ ਭਰੀ ਚੱਲੇ ਮਿੱਤਰੋ ਟਰਾਲੀ 'ਚ ਤੇ ਮੁੜ ਕੇ ਆਪਣੀ ਮਿੱਤਰੋ ਮਿੱਟੀ ਪੈਣ ਦੀ ਟਰਾਲੀ 'ਚ ਤੇ ਜੇਸੀਬੀ ਵੀ ਲੱਗੀ ਆ, ਗੁਰਦੁਆਰਾ ਸਾਹਿਬ ਖੜਨੀ ਹੁਣ। ਤਾਂ ਵੀ ਟਰੈਕਟਰ ਆਪਣਾ ਹੀ ਆ, ਉਹ ਆਉਂਦਿਆ ਇੱਕ ਉਹ ਵੀ ਆਪਣਾ ਹੀ ਆ।
ਮਿੱਤਰੋ, ਫੇਰ ਆਪਾਂ ਤੀਜੀ ਟਰਾਲੀ ਲੈ ਕੇ ਆਏ ਹੁਣ ਛੱਪੜ 'ਚ ਮਿੱਟੀ ਲੈਣ ਲਈ। ਮਿੱਤਰੋ, ਜੇ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਾਏ।